ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆ ਟਰੈਕਟਰ ਲੈ ਕੇ ਆਇਆ ਤੁਹਾਡੇ ਵਾਸਤੇ mahindra D I ਚਾਰ ਸੌ ਪਚੱਤਰ। ਚਾਰੇ ਟਾਇਰ ਬਾਈ ਨਵੇਂ ਲੱਗੇ ਹੋਏ ਨੇ ਬਿਲਕੁਲ, ਬਾਰਾਂ ਚਾਰ ਅਠਾਈ ਦੇ ਟਾਇਰ ਨੇ ਤੇ ਜੇ ਕੇ ਦੇ ਟਾਇਰ ਲੱਗੇ ਹੋਏ ਆ। ਮਰਗਾਟ ਬਾਈ ਨੇ ਨਵੇਂ ਲਵਾਏ ਹੋਏ ਆ। ਟਰੈਕਟਰ ਸਾਰਾ ਓਰੀਜਨਲ ਆ, ਪੂਰਾ ਸਾਫ਼ ਆ, ਇੱਕ ਪਰਸੈਂਟ ਵੀ ਨੁਕਸ ਨਹੀਂ। ਤੇ ਇਕੱਲੀ ਬੈਟਰੀ ਜ਼ਰੂਰ ਕਹਿੰਦੇ ਸੌਂ ਜਾਂਦੀ ਹੈ ਕਦੇ ਕਦਾਈ, ਪਰ ਬੈਟਰੀ ਵੀ ਚੇਂਜ ਕਰੀ ਹੋਈ ਆ ਤੇ ਸਟਾਰਟ ਵਧੀਆ ਕਰਦੀ ਆ। ਤੇ ਟਰੈਕਟਰ ਮਾਡਲ ਹੈਗਾ ਇਹ ਦੋ ਹਜ਼ਾਰ ਤਿੰਨ ਤੇ ਪੂਰਾ ਸਾਫ਼ ਟਰੈਕਟਰ ਆ ਬਾਈ। ਸਾਰੀ ਕੰਡੀਸ਼ਨ ਤੁਹਾਨੂੰ ਦਿਖਾਉਣੇ ਆ। ਅਗਲੇ ਟਾਇਰ ਤੁਹਾਨੂੰ ਦੁਬਾਰੇ ਦਿਖਾ ਦਿੰਨੇ ਆ। ਅਗਲੇ ਟਾਇਰ ਪਏ ਨੇ ਪਚਾਨਵੇਂ ਪੈਸੇ, ਮਗਰਲੇ ਤਾਂ ਸੌ ਪੈਸੇ ਹੀ ਪਏ ਨੇ, ਬਿਲਕੁਲ ਨਵੇਂ ਨੇ। ਸੀਟ ਵੀ ਬਾਈ ਨੇ ਨਵੀਂ ਲਵਾਈ ਆ, ਇੰਡੀ ਇੰਡੀਕੇਟਰ ਸਾਰਾ ਕੁਝ ਬਾਈ ਦਾ ਨਵਾਂ ਲਵਾਇਆ ਹੋਇਆ, ਫੁੱਲ ਕੰਮ ਹੋਇਆ ਹੋਇਆ, ਇੱਕ ਰੁਪਈਏ ਦਾ ਨੁਕਸ ਨਹੀਂ ਹੈਗਾ। ਬਾਈ ਨੇ ਟਰੈਕਟਰ ਇਹ ਵੇਚਣਾ ਤੇ ਏਰੀਆ ਤੁਹਾਨੂੰ ਦੱਸ ਦਿੰਦੇ ਆ, ਏਰੀਆ ਬੁਢਲਾਡੇ ਏਰੀਆ 'ਚ ਟਰੈਕਟਰ ਖੜਾ ਹੈ। ਇਹ ਸਾਰਾ ਟਰੈਕਟਰ ਬਾਈ ਇੱਕ ਲੱਖ ਵੀਹ ਹਜ਼ਾਰ ਰੁਪਇਆ ਡਿਮਾਂਡ ਕਰਦਾ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਪਿੱਛੋਂ ਦਿਖਾ ਦਿੰਦੇ ਆ ਤੁਹਾਨੂੰ ਟਰੈਕਟਰ, ਡੈਕ ਲੱਗਿਆ ਹੋਇਆ ਤੇ ਇਹਦੇ ਟੂਪਾ ਟਾਪਾਂ ਰਿੰਬ ਰੁੰਬ ਕਿਤੋਂ ਗਲੇ ਨਹੀਂ ਹੋਏ ਤੇ ਮਰਗਾਟ ਵੀ ਨਵੇਂ ਨੇ, ਨਟ ਨੁਟ ਸਾਰੇ ਨਵੇਂ ਪਵਾਏ ਹੋਏ ਆ ਬਾਈ ਦੇ। ਡਰਾਵਲ ਡਰੂਬਲ ਡੰਡਾ ਡੁੰਡਾ ਸਾਰਾ ਕੁਝ ਨਾਲ ਹੈ, ਸਰਵਿਸ ਹੋਈ ਹੋਈ ਆ, ਛਤਰੀ ਵੀ ਠੀਕ ਆ ਤੇ ਕੋਈ ਵੀ ਨੁਕਸ ਨਹੀਂ। ਬਾਈ ਦਾ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਪਾਇਆ ਹੋਇਆ। ਤੇ ਸੈਲਫ ਬਾਈ ਕੋਲੇ ਨਵੀਂ ਮਾਡਲ ਦੀ ਲੱਗੀ ਹੋਈ ਆ, ਨਵੇਂ ਟਰੈਕਟਰਾਂ ਨਾਲ ਆਉਂਦੀ ਆ ਜਿਹੜੀ ਸੈਲਫ, ਹੁਣ ਜਾਪਾਨੀ ਸੈਲਫ ਆ ਬਾਈ ਕਹਿੰਦਾ। ਤੇ ਸਾਰਾ ਟਰੈਕਟਰ ਓਰੀਜਨਲ ਆ। ਬਾਈ ਦਾ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਆ, ਬਾਈ ਨਾਲ ਕਨੈਕਟ ਕਰ ਲਿਓ, ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਤੇ ਜਿਹੜੇ ਵੀਰੇ ਵੀਰ ਨਵੇਂ ਆਏ ਆ ਚੈਨਲ ਤੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤੇ ਅਗਲੇ ਰਿੰਬ ਵੀ ਨਵੇਂ ਨੇਗੇ ਤੇ ਪਿਛਲੇ ਨਾਲ ਦੀ ਨੇ ਤੇ ਟਾਇਰ ਚਾਰੇ ਨਵੇਂ ਨੇ ਤੇ ਇੱਕ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਬਾਈ ਕਹਿੰਦਾ ਮੌਕੇ ਤੇ ਮਾਣ ਤਾਣ ਕਰ ਦਿਆਂਗੇ। ਤੇ ਅੱਗੇ ਵੀ ਲਾਈਟਾਂ ਲਵਾਈਆਂ ਹੋਈਆਂ ਤੇ ਕੰਡੀਸ਼ਨ ਬਿਲਕੁਲ ਓਕੇ। ਇੰਜਨ ਗੇਅਰ ਦਾ ਟਰੈਕਟਰ ਸਾਡੀ ਫੁੱਲ ਗਾਰੰਟੀ ਆ, ਸਾਰੇ ਪਾਸਿਓਂ ਕੋਈ ਲਾਂਭੇ ਵਾਲੀ ਗੱਲ ਨਹੀਂ ਹੈਗੀ। ਘਰੇਲੂ ਟਰੈਕਟਰ ਆ, ਬਾਈ ਕੋਲੇ ਵੀਹ ਸਾਲ ਹੋ ਗਏ ਇਹਨੂੰ, ਬਾਈ ਨੇ ਨਵਾਂ ਕਢਾਇਆ ਸੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।